ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਗੱਲਬਾਤ ਕਰਾਂਗੇ 1509 ਦੇ ਚੱਲ ਰਹੇ ਰੇਟਾਂ ਬਾਰੇ ਕਿ ਮੰਡੀਆਂ 'ਚ ਕੀ ਰੇਟ ਚੱਲ ਰਹੇ ਨੇ। ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ। ਅੱਜ 2 ਤਰੀਕ ਦੇ ਆਪਾਂ ਜਿਹੜੇ ਰੇਟ ਨੇ 2 ਸਤੰਬਰ 2024 ਦੇ ਤੁਹਾਨੂੰ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ, ਕੀ ਕੀ ਰੇਟ ਮੰਡੀਆਂ ਚੱਲ ਰਹੇ ਨੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਪੰਜਾਬ ਤੇ ਕੁਝ ਹਰਿਆਣੇ ਦੀਆਂ ਮੰਡੀਆਂ ਦੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ 1509 ਦੀ ਬੋਲੀ ਲੱਗੀ ਜੀ 2715 ਰੁਪਏ। ਅਤੇ ਉਸ ਤੋਂ ਬਾਅਦ ਹਰਿਆਣੇ ਦੀ ਮੰਡੀ ਹੈ ਇੰਦੌਰ ਮੰਡੀ 1509, ਜਿੱਥੇ 2785 ਰੁਪਏ ਅਤੇ 500 ਬੈਗ ਵਿਕਣ ਲਈ ਆਇਆ। ਪਿਪਲੀ ਮੰਡੀ 1509, ਜਿੱਥੇ 2885 ਰੁਪਏ ਪ੍ਰਤੀ ਕੁਇੰਟਲ। ਇੰਦਰੀ ਮੰਡੀ 1509 ਲੱਗੇ ਜਿੱਥੇ 2770 ਰੁਪਏ। ਅੱਗੇ ਆ ਗਿਆ ਜੀ ਲਾਡਵਾ ਮੰਡੀ 1509, ਜਿੱਥੇ ਝੋਨਾ ਲੱਗਿਆ ਜੀ 2780 ਰੁਪਏ। ਅੱਗੇ ਆ ਗਿਆ ਜੀ ਗੜ੍ਹ ਮੁਕਤੇਸ਼ਵਰ ਜਿੱਥੇ 1509 ਝੋਨਾ ਲੱਗਿਆ ਜੀ 2650 ਰੁਪਏ। ਅੱਗੇ ਆ ਗਿਆ ਤਰਾਵੜੀ ਮੰਡੀ 1509 ਝੋਨਾ ਜੀ 2800 ਰੁਪਏ ਪ੍ਰਤੀ ਕੁਇੰਟਲ ਅਤੇ 12,000 ਰੁਪਏ ਵਿਕਣ ਲਈ ਹੈ। ਅੱਗੇ ਆ ਗਿਆ ਜੀ ਚੀਕਾ ਮੰਡੀ, ਜਿੱਥੇ 1509 ਝੋਨਾ 2700 ਰੁਪਏ ਪ੍ਰਤੀ ਕੁਇੰਟਲ। ਦਿੱਲੀ ਦੀ ਨਰੇਲਾ ਮੰਡੀ 'ਚ 1509 ਝੋਨੇ ਦੀ ਬੋਲੀ ਲੱਗੀ ਜੀ 2656 ਰੁਪਏ ਅਤੇ 8000 ਬੈਗ ਵਿਕਣ ਲਈ ਆਇਆ। ਗਰਾਊਂਡਾ ਮੰਡੀ 1509 ਝੋਨਾ, ਜਿੱਥੇ 2755 ਰੁਪਏ ਲੱਗਿਆ। ਜੰਗੀਰਾਬਾਦ ਮੰਡੀ 1509 ਝੋਨਾ ਲੱਗਿਆ ਜੀ 2715 ਰੁਪਏ, 800 ਬੈਗ ਵਿਕਣ ਲਈ ਆਇਆ। ਅੱਗੇ ਕਰਨਾਲ ਮੰਡੀ ਜੀ, ਜਿੱਥੇ 1509 ਝੋਨੇ ਦੀ ਬੋਲੀ ਲੱਗੀ ਹੈ ਜੀ 2755 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੁਸੀਂ। ਬਾਸਮਤੀਆਂ ਦੇ ਰੇਟਾਂ ਦੀ ਅਪਡੇਟ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ ਜਲਦੀ। ਧੰਨਵਾਦ।